ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਸਵੇਰੇ ਸਵੇਰੇ ਚਲੇ ਸੀ ਆਪਾਂ ਫਾਰਮ ਤੇ, ਧੁੱਪ ਧੱਪ ਵਧੀਆ ਨਿਕਲੀ ਸੀ ਅੱਜ, ਮੌਸਮ ਠੀਕ ਆ ਬਾਈ। ਹੁਣ ਤਾਂ ਥੋੜ੍ਹਾ ਗਰਮੀ ਦਾ ਕੰਮ ਸਟਾਰਟ ਹੋਣ ਲੱਗ ਗਿਆ ਸੀਗਾ। ਤੇ ਚਾਹ ਪਾਣੀ ਪੀ ਕੇ, ਰੋਟੀ ਪ੍ਰਸਾਦਾ ਛਕ ਕੇ ਚੱਲੇ ਆਪਾਂ ਫਾਰਮ ਵੱਲ ਨੂੰ। ਤੇ ਇੱਕ ਬਾਈ ਦਾ ਫੋਨ ਆਇਆ ਸੀ, ਕਹਿੰਦਾ ਬਾਈ ਤਾਂ ਫਾਰਮ ਦੇਖ ਕੇ ਜਾਣਾ। ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਤੁਹਾਨੂੰ ਫਾਰਮ ਤੇ ਆ ਕੇ ਫੋਨ ਕਰ ਦਿੰਦੇ ਆ। ਤੇ ਆਪਾਂ ਫਾਰਮ ਤੇ ਪਹੁੰਚ ਚੁੱਕੇ ਸੀ ਖੇਤ ਆਪਣੇ, ਭਾਈ ਰੂਪਾ ਰੋਡ, ਪਿੰਡ ਫੂਲ। ਤੇ ਆਪਣਾ ਰੋਡ ਦੇ ਉੱਤੇ ਹੀ ਫਾਰਮ ਬਣਾਇਆ ਹੋਇਆ ਬਾਈ, ਗਿੱਲ ਗਿੱਲ ਪਿਉਰਟੀ ਫਾਰਮ। ਤੇ ਆਪਾਂ ਪਹੁੰਚ ਕੇ ਬਾਈ ਨੂੰ ਕਰਾਂਗੇ ਫੋਨ। ਤੇ ਬਾਈ ਕਹਿੰਦਾ ਤੁਹਾਡਾ ਬਾਈ ਫਾਰਮ ਦੇਖਣਾ, ਉਹਨੇ ਗਾਹਾਂ ਨਾ ਅੱਗੇ ਫਾਰਮ ਪਾਉਣਾ ਸੀ। ਤੇ ਆਪਾਂ ਟੇਕਿਆ ਮੱਥਾ ਆ ਗਏ ਫਾਰਮ ਤੇ, ਜੰਦਾ ਖੋਲ੍ਹਿਆ ਪਹਿਲਾਂ ਆ ਕੇ ਆਪਾਂ ਦੇਖੇ ਜਾਨਵਰ ਬਾਈ। ਤੇ ਜਾਨਵਰ ਨਾ ਬਾਈ ਜਦੋਂ ਭੁੱਖੇ ਹੁੰਦੇ ਇਹ ਟੱਪ ਕੇ ਉਰਲੇ ਪਾਸੇ ਆ ਜਾਂਦੇ ਆ, ਕਈ ਵਾਰੀ ਆਪਾਂ ਸੁਨੇਹਾ ਨੇ, ਕਈ ਵਾਰੀ ਲੇਟ ਆਏ ਨੇ ਹਨਾ। ਤੇ ਉਰਲੇ ਪਾਸੇ ਆ ਕੇ ਬਿੱਠਾਂ ਮੁੱਠਾਂ ਕਰਦੇ ਨੇ ਆ ਬਾਈ ਫੀਡ ਦਾ ਕਰਕੇ, ਤੇ ਇਹ ਵੀ ਸਾਫ ਸਫਾਈਆ ਕਰਨਾ ਪੈਂਦਾ। ਪਹਿਲਾਂ ਹੁਣ ਸਾਰ ਆਪਾਂ ਜਾਨਵਰ ਦੇਖ ਕੇ ਉਹਨਾਂ ਨੂੰ ਫੀਡ ਪਾ ਕੇ, ਪਾਣੀ ਪਾ ਕੇ, ਫਿਰ ਗਾਹਾਂ ਸਫਾਈ ਸਫੂਈ ਦਾ ਦੇਖਦੇ ਹੁੰਦੇ ਆ ਬਾਈ ਦੁਬਾਰੇ ਆਪਾਂ। ਤੇ ਜਾਨਵਰ ਵਾਹਿਗੁਰੂ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜਾਨਵਰ ਓਕੇ ਰਿਪੋਰਟ ਸੀਗੀ। ਤੇ ਚਲੋ ਆਪਾਂ ਹੁਣ ਫੀਡ ਪਾਤੀ ਸੀ ਤੇ ਆਪਾਂ ਆਂਡੇ ਉਂਡੇ ਗਿਣਾਈਏ ਤੁਹਾਨੂੰ ਸਵੇਰ ਦੇ। ਇੱਕ ਇੱਕ ਤੇ ਆਪਣੇ ਦੋ ਦੋ ਹੋ ਗਏ, ਤੇ ਦੋ, ਤਿੰਨ ਤੇ ਚਾਰ, ਤੇ ਚਾਰ ਆਂਡੇ, ਚਾਰ ਤੇ ਇੱਕ ਪੰਜ, ਪੰਜ ਤੇ ਤਿੰਨ ਆ ਪਏ ਆ, ਅੱਠ ਹੋ ਗਏ ਬਾਈ। ਇਹ ਸਵੇਰ ਦੇ ਆ ਬਾਈ, ਇਹ ਫੀਡ ਨਾਲ ਥੋੜ੍ਹਾ ਜਿਹਾ ਫਰਕ ਪੈ ਗਿਆ ਸੀ, ਤੁਹਾਨੂੰ ਦੱਸਿਆ ਸੀ ਨਾ ਮੈਂ, ਪਰ ਹੌਲੀ ਹੌਲੀ ਆਪਾਂ ਹੋਰ ਫੀਡ ਪਾਉਣ ਲੱਗ ਗਏ ਸੀਗੇ ਵਿੱਚ ਘਰੇ ਬਣਾ ਕੇ, ਉਹਦੇ ਨਾਲ ਥੋੜ੍ਹਾ ਜਿਹਾ ਫਰਕ ਪਿਆ ਗਾ। ਦੇਖਦੇ ਆਪਾਂ ਸ਼ਾਮ ਦੇ ਵੀ ਦਿਖਾਵਾਂਗੇ ਤੁਹਾਨੂੰ। ਅੱਠ ਤੇ ਤਿੰਨ ਇੱਥੇ ਪਏ ਸੀਗੇ, ਗਿਆਰਾਂ, ਗਿਆਰਾਂ ਤੇ ਹਾਂ ਗਿਆਰਾਂ ਹੋ ਗਏ ਬਾਈ, ਤਿੰਨ ਇੱਧਰ ਪਏ ਸੀ, ਅੱਠ ਉਹ ਸੀ। ਤੇ ਉਹ ਫੀਡ ਦੇ ਨਾਲ ਆਪਾਂ ਨਾਲ ਘਰ ਵਾਲੀ ਫੀਡ ਪਾਉਣ ਲੱਗ ਗਏ ਬਾਈ, ਉਹਦੇ ਕਰਕੇ ਥੋੜ੍ਹਾ ਫਰਕ ਪੈ ਗਿਆ ਸੀ, ਅੱਗੇ ਆਂਡੇ ਜਾਂ ਘਟਾ ਗਈਆਂ ਸੀਗੀਆਂ ਇਹ। ਤੇ ਇੱਕ ਬਾਈ ਦਾ ਫੋਨ ਆਇਆ ਕਿ ਬਾਈ ਤੁਸੀਂ ਆਂਡੇ ਕੇ ਆਏ ਆ, ਫਲਾਨਾ ਧੌਂਕਾ ਮਹਿੰਗਾ ਸਸਤਾ ਹੋ ਜਾਂਦਾ। ਮੈਂ ਕਿਹਾ ਬਾਈ ਤੂੰ ਫਾਰਮ 'ਤੇ ਆ ਕੇ ਦੇਖ, ਤੁਹਾਨੂੰ ਖਰਚੇ ਕਰਾਉਣਾ ਪਹਿਲਾਂ, ਹਜੇ ਫੀਡ ਦੇ ਖਰਚਾ ਨਿਕਲਦਾ ਆਪ ਤਾਂ ਮੈਨੂੰ ਇੱਕ ਰੁਪਈਆ ਨਹੀਂ ਬਣਦਾ, ਘਰ ਦੇ ਗਾਲਾਂ ਕੱਢਦੇ ਹਜੇ ਮੈਨੂੰ ਵੀ। ਤੇ ਇੱਕ ਆਹ ਪਿਆ ਬਾਈ ਹੈ ਨਾ, ਤਕਰੀਬਨ ਮਤਲਬ ਪੰਦਰਾਂ ਸੋਲਾਂ ਆਂਡੇ ਹੋਈ ਬਸ ਓਨੇ ਕੀ ਹੋਣਗੇ। ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ, ਫਾਰਮਰ ਵੀਰਾਂ ਨੂੰ ਵੀ ਹੁਣ ਗਰਮੀ ਦਾ ਮੌਸਮ ਸਟਾਰਟ ਹੋ ਗਿਆ ਹੈ ਨਾ, ਤੇ ਆਪਾਂ ਦੇਖਦੇ ਹਾਂ, ਮੈਸੇਜ ਕਰਕੇ ਦੱਸੋ ਵੀ ਆਪਾਂ ਤਰਪਾਲਾਂ ਤਰਪੂਲਾਂ ਲਾ ਕੇ ਵਿੱਚੋਂ ਤੂੜੀ ਤਾੜੀ ਹਜੇ ਕੱਢ ਦਈਏ, ਮਿੱਟੀ ਪਾ ਦਈਏ ਕਿ ਬਈ ਰੁਕ ਜਾਈਏ ਹਜੇ। ਇੱਕ ਵੀ ਤੁਹਾਨੂੰ ਮੈਂ ਬੇਨਤੀ ਕਰਦਾ ਹੁੰਦਾ, ਮੈਨੂੰ ਨਾ ਮੈਸੇਜ ਕਰਕੇ ਦੱਸਿਆ ਕਰੋ ਯਾਰ, ਵੀਡੀਓ ਚੰਗੀ ਵਧੀਆ ਲੱਗਦੀ ਹੁੰਦੀ ਆ, ਤੇ ਮਾੜੀ ਮੋਟੀ ਰਾਏ ਮਸ਼ਵਰਾ ਦੇ ਦਿਆ ਕਰੋ ਭਰਾ। ਆਪਾਂ ਸੋਸ਼ਲ ਮੀਡੀਆ 'ਤੇ ਸਾਰੇ ਭਰਾ ਆਂਗੇ, ਤੇ ਮੈਂ ਤਾਂ ਯਾਰ ਤੁਸੀਂ ਮੈਸੇਜ ਮੂਸੇਜ ਕਿਤੇ ਇੱਕ ਵੀ ਨਹੀਂ ਦੇਖਿਆ ਮੈਂ ਤਾਂ ਤੁਹਾਡਾ ਯਾਰ। ਜੇ ਭਰਾ ਮੇਰਾ ਮੰਨਦੇ ਹੋ ਆਪਾਂ ਸੋਸ਼ਲ ਮੀਡੀਆ ਨੂੰ ਹਨਾ, ਆਪਾਂ ਇੱਕ ਦੂਜੇ ਨੂੰ ਪੰਜਾਬੀ ਭਾਈਚਾਰਾ, ਆਪਾਂ ਇੱਕ ਦੂਜੇ ਨੂੰ ਬਹੁਤ ਦੂਰ ਤੱਕ ਲੈ ਜਾਂਦੇ ਹੁੰਦੇ। ਤੇ ਬਾਈ ਬਣ ਕੇ ਆਹ ਵੀਡੀਓ 'ਤੇ ਯਾਰ ਮੈਸੇਜ ਨਾਲ ਡੱਬਾ ਜਿਹਾ ਭਰ ਦਿਓ ਮੈਸੇਜ ਵਾਲਾ ਮੇਰਾ ਭਰਾ ਬਣ ਕੇ, ਤੇ ਦੇਖਦਾ ਜੇ ਮੈਨੂੰ ਤੁਸੀਂ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ ਤਾਂ ਮੈਸੇਜ ਕਰੋਗੇ, ਨਹੀਂ ਤੁਸੀਂ ਕਰਦੇ ਨਹੀਂ, ਆਪਾਂ ਮੁੜ ਕੇ ਤੁਹਾਨੂੰ ਮੈਸੇਜ ਕਰਨ ਨੂੰ ਕਹਿੰਦੇ ਵੀ ਨਹੀਂ ਬਾਈ ਹਨਾ।
ਤੇ ਇੱਧਰ ਆਂਡੇ ਪਏ ਸੀ ਬਾਈ ਕੁਛ ਕੁ, ਬਾਕੀ ਤੁਹਾਨੂੰ ਸ਼ਾਮ ਤੱਕ ਤਾਂ ਸਾਰੀ ਇਕੱਠੀ ਵੀਡੀਓ ਬਣਾ ਕੇ ਦਿਖਾ ਦੂੰਗਾ ਵੀ ਕਿੰਨੇ ਆਂਡੇ ਹੁੰਦੇ ਹੈਗੇ। ਤੇ ਤਕਰੀਬਨ ਹੋ ਜਾਂਦੇ ਆ ਬਾਈ, ਮਤਲਬ ਟਰੇਕ ਤਾਂ ਹਜੇ ਵੀ ਹੋ ਜਾਂਦਾ, ਅੱਗੇ ਦੋ ਟਰੇਆਂ ਹੁੰਦੀਆਂ ਸੀ, ਬਾਅਦ ਘਾਟਾ ਪੈ ਗਿਆ ਜੀ ਥੋੜ੍ਹਾ ਜਿਹਾ। ਉਦੋਂ ਫੀਡ ਥੋੜ੍ਹੀ ਜਿਹੀ ਹੋਰ ਪਾਸੇ ਉਹ ਮਤਲਬ ਲਿਆਂਦੀ ਸੀਗੀ ਤੇ ਥੋੜ੍ਹੀ ਫੀਡ ਹੋਰ ਹਿਸਾਬ ਦੀ ਨਿਕਲੀ ਸੀ ਉਹ ਗੋਦਰੇਜ ਦੀ। ਤੇ ਮੁਰਗੀਆਂ ਤੁਹਾਨੂੰ ਦੱਸਿਆ ਸੀ ਬਾਈ, ਇੱਧਰ ਵੀ ਆਂਡੇ ਦੇਣ ਗਿੱਝ ਗਈਆਂ ਸੀ ਨਾ। ਇੱਕ ਆਹ ਆਂਡਾ ਭੰਨ ਕੇ ਨਾ ਯਾਰ, ਦੋ ਆਂਡੇ ਭੰਨ ਤੇ ਮੁਰਗੀਆਂ ਨੇ ਇੱਥੇ ਆਂਡੇ ਦੇ ਕੇ, ਤੇ ਫਿਰ ਬਾਹਰੋਂ ਕੁੱਤੇ ਨੂੰ ਰੱਖੇ ਦੇ, ਕੁੱਤਾ ਚੱਟ ਗਿਆ। ਤੇ ਦੋ ਆਂਡੇ ਇੱਧਰ ਪਏ ਸੀਗੇ ਆਪਣੇ ਮੰਜੇ ਤੇ, ਇਹ ਪੁੱਠੇ ਪਾਸੇ ਆਂਡੇ ਦੇਣ ਗਿੱਝ ਗਈਆਂ ਬਾਈ ਯਾਰ, ਕੀ ਕਰੀਏ ਇਹਨੂੰ ਜਾਨਵਰਾਂ ਨੂੰ ਕੀ ਕਹੀਏ ਹਨਾ। ਤੇ ਦੁਬਾਰੇ ਆਪਾਂ ਬਾਈ ਇਹ ਸ਼ਾਮ ਨੂੰ ਆ ਗਏ ਸੀਗੇ। ਸ਼ਾਮ ਨੂੰ ਆ ਕੇ ਦੇਖੀਆਂ ਮੁਰਗੀਆਂ, ਆਪਾਂ ਤੁਹਾਨੂੰ ਦੱਸਿਆ ਹੁੰਦਾ ਵੀ ਆਪਾਂ ਦੋ ਟਾਈਮ ਫੀਡ ਪਾਉਂਦੇ ਹੁੰਦੇ ਆ ਨਾ, ਸਵੇਰੇ ਸ਼ਾਮ, ਤੇ ਵਿਚਾਲੇ ਦੁਪਹਿਰੇ ਕਿਤੇ ਨਹੀਂ ਪਾਈ। ਦੁਪਹਿਰੇ ਆਪਾਂ ਪਾਣੀ ਪੂਣੀ ਪਾ ਦਿੰਦੇ ਹਾਂ, ਪਾਣੀ ਰੱਜ ਕੇ ਪੀ ਲੈਂਦੀਆਂ, ਉਹ ਪਾਣੀ ਵੀ ਜ਼ਰੂਰੀ ਆ ਬਾਈ ਇਹਨਾਂ ਵਾਸਤੇ ਹਨਾ। ਤੇ ਪਾਣੀ ਗਰਮੀ ਹੁਣ ਸਟਾਰਟ ਹੋ ਗਈ ਬਾਈ, ਤੇਹ ਵੱਧ ਲੱਗਦੀ ਹੈਗੀ, ਉਹ ਡੱਗੀ ਆਪਾਂ ਸਾਰੀ ਭਰ ਦਿੰਦੇ ਹਾਂ, ਸਾਰੀ ਪੀ ਜਾਂਦੀ ਆ। ਦੋ ਵਾਰੀ ਪਾਣੀ ਪਾਉਣਾ ਪੈਂਦਾ ਇਹਨਾਂ ਨੂੰ ਹਨਾ, ਇੱਕ ਵਾਰੀ ਸ਼ਾਮ ਨੂੰ ਆ ਕੇ ਪਾ ਜਾਂਦਾ ਹੁੰਦਾ ਤੇ ਇੱਕ ਵਾਰੀ ਸਵੇਰੇ ਆ ਕੇ ਪਾਉਂਦੇ ਹੁੰਦੇ ਆ। ਦੁਪਹਿਰੇ ਪਾ ਦਈਦਾ ਬਾਈ, ਜਦੋਂ ਦੁਪਹਿਰੇ ਫੀਡ ਨਹੀਂ ਪਾਉਂਦੇ ਹੁੰਦੇ ਆਪਾਂ, ਤੇ ਪਾਣੀ ਪਾ ਦਈਦਾ ਬਾਈ ਜ਼ਿਆਦਾ ਤਕਰੀਬਨ ਪਾਣੀ ਇਹਨਾਂ ਨੂੰ ਬਹੁਤ ਜ਼ਰੂਰੀ ਹੁੰਦਾ ਗਾ। ਆਹ ਦੇਖੋ ਬਾਈ, ਇੱਕ ਮੈਂ ਤੁਹਾਨੂੰ ਹੋਰ ਚੀਜ਼ ਦਿਖਾਉਣਾ, ਫੀਡ ਖਾਂਦੀਆਂ ਖਾਂਦੀਆਂ ਨੇ ਡਰ ਕੇ ਸਾਰੀਆਂ ਕੰਧਾਂ 'ਤੇ ਬਹਿ ਗਈਆਂ। ਇਹ ਬਾਈ ਡਰ ਦਾ ਮਹਿਸੂਸ ਹੁੰਦਾ ਗਾ ਇਹ ਮੁਰਗੀਆਂ ਤੋਂ। ਤੁਸੀਂ ਤੁਸੀਂ ਕਹੀਏ ਵੀ ਤਾਂ ਬੈਠੀਆਂ ਹੋਣ ਤੇ ਤੁਸੀਂ ਮਤਲਬ ਵੀ ਇੰਨਾ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਘਰੇ ਆਪਣੇ ਫਾਰਮ ਦੇ ਉੱਤੇ ਕੋਈ ਚੀਜ਼ ਆ ਗਈ। ਤੇ ਮੈਂ ਇੱਥੇ ਦੇਖਿਆ ਸੀ ਬਾਈ, ਇੱਕ ਨਾ ਛੋਟੀ ਜਿਹੀ ਚੂਹੀ ਸੀ, ਉਹ ਤੋਂ ਡਰ ਕੇ ਤਾਂ ਬਹਿ ਗਈਆਂ ਇਹ। ਇਹ ਜਾਨਵਰਾਂ ਦਾ ਬਾਈ ਬਾਹਲਾ ਵੱਡਾ ਮਤਲਬ ਵੀ ਸੰਦੇਸ਼ ਹੁੰਦਾ ਗਾ, ਜੇ ਕੋਈ ਸੱਪ ਸਲੂਟੀ ਹੁੰਦੀ ਜਾਂ ਕੁਛ ਹੋਰ ਹੁੰਦਾ, ਇਹ ਦੱਸ ਦਿੰਦੀਆਂ। ਤੇ ਇੱਕ ਕਰਮਾਂ ਵਾਲੀ ਆ ਕੇ ਬਹਿ ਗਈ ਬਾਈ ਇਹਦੇ ਉੱਤੇ ਆਂਡਾ ਦੇਣ ਵਾਸਤੇ। ਇਹ ਤੁਹਾਨੂੰ ਦੱਸਿਆ ਸੀਗਾ ਮੈਂ, ਉੱਪਰੋਂ ਟੱਪ ਕੇ ਆਏ ਨੇ ਜਿਹਨੇ ਆਂਡੇ ਦੇਣੇ ਹੁੰਦੇ, ਬਥੇਰਾ ਰੋਕਦਾ ਬਾਈ ਇਹਨਾਂ ਨੂੰ ਮੈਂ, ਪਰ ਕਾਹਨੂੰ ਰੋਕਦੀਆਂ। ਤੇ ਜਦੋਂ ਆਪਾਂ ਨੂੰ ਵੀ ਬਾਈ ਜ਼ੋਰ ਪਿਆ ਹੁੰਦਾ, ਆਪਾਂ ਭੱਜਦੇ ਆ ਲੈਟਰਿੰਗ ਵੱਲ ਨੂੰ, ਆਈਂ ਇਹਨਾਂ ਦਾ ਜ਼ੋਰ ਪਿਆ ਹੁੰਦਾ ਆਂਡੇ ਦਾ, ਤੇ ਆ ਕੇ ਉੱਤੇ ਬਹਿ ਗਈਆਂ ਹਨਾ। ਤੇ ਤੁਹਾਨੂੰ ਸ਼ਾਮ ਦੇ ਆਂਡੇ ਵੀ ਦਿਖਾਉਣੇ ਆ ਬਾਈ ਫੀਡ ਫੂਡ ਪਾ ਕੇ। ਤੇ ਆਹ ਦੇਖੋ ਬਾਈ, ਆਹ ਸ਼ਾਮ ਦੇ ਆਂਡੇ ਆ। ਤੁਹਾਨੂੰ ਟੋਟਲ ਆਂਡੇ ਦੱਸਦਾ ਮੈਂ ਕਿੰਨੇ ਹੋਏ ਸੀਗੇ। ਤੇ ਭਰਾ ਦਾ ਫੋਨ ਵੀ ਆਇਆ ਸੀ ਇੱਕ ਦਾ, ਉਹਨੂੰ ਟਰੇ ਚਾਹੀਦੀ ਸੀ ਆਂਡਿਆਂ ਦੀ। ਇੱਕ ਟਰੇ ਤਾਂ ਤਕਰੀਬਨ ਹੋਏ ਨਹੀਂ, ਅੱਗੇ ਦੋ ਹੁੰਦੀਆਂ ਸੀ, ਹੁਣ ਇੱਕ ਟਰੇ ਘਟਾ ਗਈਆਂ ਸੀ, ਉਹ ਵੀ ਫੀਡ ਕਰਕੇ ਹਨਾ, ਗੋਦਰੇਜ ਦੀ ਫੀਡ ਪਾਉਣ ਲੱਗੀ ਫੇਸ ਵਨ ਆਪਾਂ। ਤੇ ਹੋਰ ਕੋਈ ਦਿੱਕਤ ਨਹੀਂ ਬਾਈ ਯਾਰ ਹਨਾ, ਜੇ ਆਪਾਂ ਤੁਸੀਂ ਇੱਕ ਦੂਜੇ ਨੂੰ ਸਪੋਰਟ ਕਰਦੇ ਨਾ ਆਪਾਂ ਫੇਰ ਹੀ ਕੰਮ ਚੱਲਦਾ ਹੁੰਦਾ, ਨਹੀਂ ਕਾਹਨੂੰ ਚੱਲਦਾ ਬਾਈ ਯਾਰ ਹਨਾ। ਤੇ ਮੈਂ ਤਾਂ ਤੁਹਾਨੂੰ ਵੀਰਾਂ ਨੂੰ ਇਹੀ ਬੇਨਤੀ ਕਰਦਾ ਯਾਰ, ਜੇ ਮੈਨੂੰ ਪਿਆਰ ਕਰਦੇ ਹੋ, ਮੇਰੀ ਵੀਡੀਓ ਦੇਖਦੇ ਹੋ ਤੁਸੀਂ ਹਨਾ, ਕਿਤੋਂ ਦੀ ਵੀ ਵੀਡੀਓ ਦੇਖਦੇ ਹੋ, ਮੇਰਾ ਭਰਾ ਬਣ ਕੇ ਮੈਸੇਜ ਅੱਜ ਆਹ ਡੱਬਾ ਭਰ ਦਿਓ ਮੈਸੇਜਾਂ ਵਾਲਾ, ਤੇ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਕਰ ਦਿਆ ਕਰੋ ਵੀਡੀਓ ਹਨਾ ਬਾਈ ਯਾਰ। ਭਰਾ ਆਪਾਂ ਇੱਕ ਦੂਜੇ ਦੇ ਯਾਰ, ਪੰਜਾਬੀ ਤਾਂ ਆਪਾਂ ਉਹ ਇੱਕ ਦੂਜੇ ਤੋਂ ਪਿੱਛੇ ਨਹੀਂ ਹਟਦੇ ਹਨਾ। ਤੇ ਐਡੀਆਂ ਐਡੀਆਂ ਮੁਸੀਬਤਾਂ ਆਈਆਂ ਪੰਜਾਬ ਤੇ, ਆਪਾਂ ਦੇਖੋ ਇਕੱਲੇ ਆਪਾਂ ਪੰਜਾਬ ਵਾਲੀ ਇੱਕ ਦੂਜੇ ਦਾ ਸਹਾਇਤਾ ਕਰਕੇ ਸਾਰਾ ਮਤਲਬ ਵੀ ਮਸਲਾ ਹੱਲ ਕਰ ਦਿੰਦੇ ਹੁੰਦੇ ਆ। ਤੇ ਯਾਰ ਤੁਸੀਂ ਇੱਕ ਵੀਡੀਓ ਲਾਈਕ ਨਹੀਂ ਕਰ ਸਕਦੇ, ਮੈਸੇਜ ਨਹੀਂ ਕਰ ਸਕਦੇ ਭਰਾ ਯਾਰ, ਗਲਤ ਗੱਲ ਆ ਯਾਰ ਤੁਹਾਡੀ ਹਨਾ। ਤੇ ਚਲੋ ਆਂਡੇ ਉਂਡੇ ਚੱਕੀਆਂ ਦੇ ਬਾਈ ਤੁਹਾਡੀ ਮਰਜ਼ੀ ਹੈਗੀ। ਤੇ ਆਹ ਮੁਰਗੀਆਂ ਤੁਸੀਂ ਦੇਖ ਸਕਦੇ ਹੋ, ਮੁਰਗੀਆਂ ਆਪਣੀਆਂ ਅੱਠੋ ਅੱਠ ਪਹਿਲਾਂ ਖੰਭ ਝਾੜ ਗਈਆਂ ਸੀ ਬਾਈ, ਤੇ ਕੁਛ ਕੁ ਇੱਕ ਦੋ ਦਵਾਈਆਂ ਦਿੱਤੀਆਂ ਆਪਾਂ, ਉਹਨਾਂ ਨਾਲ ਖੰਭ ਪੂਰੇ ਵਧੀਆ ਆ ਗਏ ਸੀ। ਤਿੰਨ ਕੁ ਆਂਡੇ ਆ ਪਏ ਆ ਬਾਈ, ਇਹ ਨਾ ਉਰਲੇ ਪਾਸੇ ਦਿੰਦੀਆਂ ਦੋ ਤਿੰਨ ਮੁਰਗੀਆਂ, ਇੱਧਰ ਆ ਕੇ ਆਂਡੇ ਦੇ ਦਿੰਦੀਆਂ ਇਹ। ਤੇ ਇੱਕ ਮੈਸੇਜ ਕਰਕੇ ਦੱਸਿਓ ਬਾਈ, ਫਿਰ ਤਾਂ ਆਪਾਂ ਇਹ ਤੂੜੀ ਤਾੜੀ ਚੱਕ ਕੇ ਸਾਰਾ ਕਰ ਲਾਂਗੇ, ਤੇ ਨਹੀਂ ਹਜੇ ਰਹਿਣ ਦਿਆਂਗੇ ਹਨਾ। ਤੇ ਖੁੱਡੇ ਆਪਾਂ ਤਾਂ ਬਣਾਏ ਸੀ ਬਾਈ, ਉਦੋਂ ਠੰਡ ਸੀ ਜ਼ਿਆਦਾ ਤਾਂ ਨਹੀਂ ਢਾਏ, ਤੇ ਰੱਬ ਸੁੱਖ ਰੱਖੇ ਹੁਣ ਦੇਖਦੇ ਹਾਂ ਗਰਮੀ ਦੇ ਵਿੱਚ ਤਾਂ ਢਾਹ ਕੇ ਇੱਕ ਕਰ ਦਿਆਂਗੇ, ਕਿਉਂ ਨਵਾਂ ਬੱਚਾ ਬਾਈ ਆਪਾਂ ਹੋਰ ਪਾਉਣਾ ਹੋ ਜੇ ਹਨਾ। ਤੇ ਤਿੰਨ ਕੁ ਆਂਡੇ ਬਾਈ ਆ ਪਏ ਹੈਗੇ।
ਕੁਛ ਆਂਡੇ ਨਾ ਵਿੱਚ ਬਾਈ ਭੰਨ ਭੁੰਨ ਦਿੰਦੀਆਂ, ਚਲੋ ਜਾਨਵਰਾਂ ਨੂੰ ਕੀ ਕਹੀਏ ਹਨਾ, ਬੇਜ਼ਬਾਨੇ ਹੁੰਦੇ ਆ ਨਾ, ਆਪਾਂ ਆਪ ਤਾਂ ਸਿਆਣੇ ਆਗੇ, ਚੁੱਪ ਕਰ ਦਈਦਾ ਬਾਈ। ਫਿਰ ਕੁੱਤੇ ਨੂੰ ਪਾ ਦਈਦਾ, ਜਿਹੜਾ ਜਿਹਦੇ ਕਰਮਾਂ 'ਚ ਹੁੰਦਾ ਉਹ ਕਿਤੇ ਨਹੀਂ ਜਾਂਦਾ ਹਨਾ। ਕੁੱਤੇ ਦੇ ਕਰਮਾਂ ਦੇ ਵਿੱਚ ਦੋ ਦੋ ਤਿੰਨ ਆਂਡੇ ਰੋਜ਼ ਹੁੰਦੇ ਆ, ਹਰ ਰੋਜ਼ ਬਾਈ, ਕਿਤੇ ਸਵੇਰੇ ਕਿਤੇ ਸ਼ਾਮ ਨੂੰ, ਤੇ ਆਪਾਂ ਉਹਨਾਂ ਨੂੰ ਪਾਉਣੇ ਹੀ ਪਾਉਣੇ ਆ, ਕਿਉਂ ਉਹਦੇ ਕਰਮਾਂ ਦਾ ਯਾਰ ਹਨਾ। ਦੇਖੋ ਬਾਈ, ਸਾਰੀਆਂ ਧੁੱਪੇ ਆ ਗਈਆਂ ਸੀ, ਕੁਛ ਕੁ ਆਪਾਂ ਘਾਹ ਫੂਸ ਜਿਹਾ ਵੱਢ ਕੇ ਪਾਇਆ ਸੀ ਸਬਜ਼ੀਆਂ ਸਬਜ਼ੀਆਂ ਦਾ, ਤੇ ਉਹ ਵੀ ਖਾ ਖੂ ਲੈਂਦੀਆਂ ਬਾਈ ਵਿੱਚ ਇਹ ਪੱਤੇ ਪੁੱਤੇ ਦੇ, ਪਾਲਕ ਜੇ ਹੋ ਗਏ ਹਨਾ, ਪਾਲਕ ਹੋ ਗਈ ਜਾਂ ਹੋਰ ਹੋ ਗਈ, ਤੇ ਖਾ ਖੂ ਲੈਂਦੀਆਂ ਹੁੰਦੀਆਂ, ਵਧੀਆ ਹੁੰਦੇ, ਵਿਟਾਮਿਨ ਹੁੰਦੇ ਆ ਬਾਈ ਇਹਨਾਂ ਹਰੇ ਬਾਈ 'ਚ। ਤੇ ਇੱਧਰ ਆ ਕੇ ਦੇਖਿਆ ਬਾਈ, ਜਿਹੜੀ ਤੁਹਾਨੂੰ ਮੁਰਗੀ ਦਿਖਾਈ ਸੀ ਮੈਂ ਤਾਂ, ਤੇ ਇੱਥੇ ਆਂਡਾ ਰੱਖਿਆ ਪਿਆ ਉਹਦਾ, ਆਹ ਚੈੱਕ ਕਰੋ, ਇੱਥੇ ਆ ਕੇ ਆਂਡਾ ਦਿੰਦੀ ਆ। ਤੇ ਇੱਕ ਇੱਧਰ ਬਾਈ ਜਾਲ ਕੋਲੇ ਬੈਠੀ ਸੀਗੀ, ਆਹ ਪਿਆ ਇੱਕ, ਉਹ ਆਪਾਂ ਪੱਲੀ ਤੜਕੇ ਚੱਕਦੀ ਸੀ। ਇਹ ਦੂਜੀ ਵਾਰ ਦੇ ਆਂਡੇ ਆ ਬਾਈ ਸ਼ਾਮ ਦੇ। ਤੇ ਤੁਹਾਨੂੰ ਟੋਟਲ ਆਂਡੇ ਦੱਸਦੇ ਆ ਕਿੰਨੇ ਹੁੰਦੇ ਆ, ਕਿਹੜੀ ਦਵਾਈ ਦਾ ਕੀ ਸਿਸਟਮ ਆ ਹਨਾ। ਕਿਉਂ ਇਹ ਗੋਦਰੇਜ ਦੀ ਫੇਸ ਬੰਨਣੇ ਬਾਈ ਆਂਡਿਆਂ ਦੀ ਆਪਣੀ ਮੰਨ ਕੇ ਚੱਲੋ ਵੀ ਚਾਰ ਪੰਜ ਦਿਨਾਂ ਦੇ ਵਿੱਚ, ਪੰਜ ਦਿਨਾਂ ਦੇ ਵਿੱਚ ਇੱਕ ਟਰੇ ਆਂਡਿਆਂ ਦੀ ਕਮੀ ਮਤਲਬ ਹੀ ਹੋ ਗਈ ਯਾਰ ਹਨਾ। ਤੇ ਆਪਾਂ ਟੋਟਲ ਆਂਡੇ ਗਿਣੇ ਬਾਈ, ਚੌਂਤੀ ਆਂਡੇ ਸੀਗੇ ਇੱਕ ਦਿਨ ਦੇ। ਅੱਗੇ ਹੁੰਦੀਆਂ ਸੀ ਦੋ ਟਰੇਆਂ, ਹੁਣ ਇੱਕ ਟਰੇ ਰਹਿ ਗਈ। ਚਲੋ ਵਾਹਿਗੁਰੂ ਦੀ ਕਿਰਪਾ ਹਨਾ, ਚੱਲੀ ਜਾਂਦਾ ਜਿਵੇਂ ਜਾਣਦੇ ਹੋ। ਆਪਦਾ ਖਰਚਾ ਆਪ ਕੱਢੀ ਜਾਂਦੀਆਂ ਵਿਚਾਰੀਆਂ, ਆਪਾਂ ਤੋਂ ਕੁਛ ਮੰਗਦੀਆਂ ਨਹੀਂ ਹਨਾ। ਵਾਹਿਗੁਰੂ ਨੇ ਕਿਰਪਾ ਕੀਤੀ, ਕੰਮ ਵਧਾ ਲਿਆ ਤਾਂ ਹੋਰ ਸਹੀ, ਦੋ ਰੁਪਏ ਛੱਡਣ ਵੀ ਲੱਗ ਜਾਣਗੀਆਂ। ਤੇ ਪਰ ਐਂ ਵੀ ਰੋਟੀ ਪਾਣੀ ਮਿਲੀ ਜਾਂਦੀ ਆ ਬਾਈ, ਬਹੁਤ ਮਹਾਰਾਜ ਦੇ ਸ਼ੁਕਰਗੁਜ਼ਾਰ ਆ ਆਪਾਂ। ਤੇ ਸਾਰਿਆਂ ਅੱਗੇ ਬੇਨਤੀ ਕਰਦਾ ਬਾਈ, ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਮਾੜਾ ਦੱਸ ਦਿਆ ਕਰੋ ਯਾਰ, ਜੇ ਕੋਈ ਕਮੀ ਪੇਸ਼ੀ ਹੁੰਦੀ ਆ ਤੇ ਤਾਂ ਵੀ ਮੈਸੇਜ ਕਰ ਦਿਆ ਕਰੋ ਭਰਾ ਨੂੰ ਹਨਾ। ਛੋਟਾ ਛੋਟਾ ਭਰਾ ਮੈਂ, ਕਈਆਂ ਦਾ ਵੱਡਾ ਕਈਆਂ ਦਾ ਛੋਟਾ ਹਨਾ। ਭੈਣਾਂ ਨੂੰ ਵੀ ਬੇਨਤੀ ਆ ਬਾਈ, ਵੀਡੀਓ ਚੰਗੀ ਲੱਗੀ ਤੇ ਮੈਨੂੰ ਦੱਸ ਦਿਆ ਕਰੋ ਹਨਾ। ਧੰਨਵਾਦ ਬਾਈ ਸਾਰਿਆਂ ਦਾ।